ਮੇਰੀ ਇਹ ਭਤੀਜੀ ਆ ਜੀ।
ਜੀ।
ਅਸੀਂ ਸਵੇਰੇ ਕੰਮ ਤੇ ਗਏ ਆ ਜੀ।
ਹਾਂਜੀ।
ਸਾਨੂੰ ਬਾਹਰੋਂ ਫੋਨ ਆਇਆ, ਕਹਿੰਦੇ ਤੁਹਾਡੀ ਲੜਕੀ ਬਹੁਤ ਜ਼ਿਆਦਾ ਠੀਕ ਨਹੀਂ ਆ, ਵੀ ਜਲਦੀ ਘਰ ਆਓ।
ਠੀਕ ਹੈ ਜੀ।
ਮੈਂ ਸਰ ਆਪਣੇ ਘਰ ਤੱਕ ਵੀ ਨਹੀਂ ਪਹੁੰਚਿਆ।
ਹਾਂਜੀ।
ਰਾਹ ਦੇ ਵਿੱਚ ਸਾਡੇ ਗੁਆਂਢੀ ਸਾਡੀ ਕੁੜੀ ਨੂੰ ਲੈ ਕੇ ਆ ਰਹੇ ਸੀ।
ਠੀਕ ਹੈ ਜੀ।
ਅਸੀਂ ਲੈ ਕੇ ਸਰ ਸਿਵਲ ਹਸਪੀਟਲ ਆਏ ਆ ਜੀ। ਉੱਥੋਂ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਬੱਚੀ ਨਹੀਂ ਬਚੀ, ਵੀ ਤੁਸੀਂ ਇਹਨੂੰ ਡੈਡ ਕਲੀਅਰ ਕਰਤਾ, ਡੈਡ ਕਲੀਅਰ ਕਰਤਾ।
ਡੈਡ ਕਲੀਅਰ ਕਰਤਾ, ਹਾਂਜੀ।
ਅਸੀਂ ਸਰ ਉੱਥੋਂ ਫਿਰ ਸਾਡਾ ਦਿਲ ਨਹੀਂ ਮੰਨਿਆ ਜੀ। ਅਸੀਂ ਇੱਕ ਆਪਣੇ ਪੂਰਾ ਕਰਨ ਵਾਸਤੇ ਅਸੀਂ ਆਪਣੀ ਬੇਟੀ ਨੂੰ ਉੱਥੋਂ ਉਠਾਇਆ, ਅਸੀਂ ਪਹਿਲਾਂ ਜੀ ਰੋੜੇ ਤੇ ਲੈ ਗਏ ਜੀ। ਡਾਕਟਰ ਅਰੋੜਾ ਕਹਿੰਦਾ ਵੀ ਤੁਸੀਂ ਇਹ ਬਚ ਸਕਦੀ ਹੈ, ਵੀ ਤੁਸੀਂ ਜਿੰਨਾ ਵੀ ਛੇਤੀ ਹੋਵੇ jalandhar ਲੈ ਨੂੰ ਲੁਧਿਆਣੇ ਲੈ ਜਾਓ ਡੀਐਮਸੀ।
ਲੁਧਿਆਣੇ ਲੈ ਜਾਓ, ਹਾਂਜੀ।
ਅਸੀਂ ਸਰ ਡੀਐਮਸੀ ਲੈ ਗਏ ਜੀ।
ਠੀਕ ਹੈ ਜੀ।
ਡੀਐਮਸੀ ਸਰ ਉੱਥੇ ਜਾ ਕੇ ਸਾਨੂੰ ਕਹਿੰਦੇ ਵੀ ਨਹੀਂ, ਤੁਹਾਡੀ ਬੱਚੀ ਬਚੀ ਨਹੀਂ ਆ, ਵੀ ਤੁਸੀਂ ਭਾਈ ਤੁਹਾਡੀ ਬੱਚੀ ਡੈਡ ਆ ਕਹਿੰਦੇ।
ਕੀ ਦੱਸਿਆ ਡਾਕਟਰ ਨੇ, ਡੈਥ ਦਾ ਕਾਰਨ ਕੀ ਦੱਸਿਆ?
ਡੈਡ ਦਾ ਮੈਨੂੰ ਕਾਰਨ ਨਹੀਂ ਸਰ ਦੱਸਿਆ ਐਵੇਂ ਮੈਂ ਦੇਖੋ ਮੈਂ ਝੂਠ ਕਿਉਂ ਬੋਲਾਂ ਜੀ।
ਕਿੰਨੇ ਸਾਲਾਂ ਦੀ ਹੈ?
ਕੁੜੀ ਵੀ ਸਾਡੀ 17 ਸਾਲ ਦੀ ਹੈ ਜੀ।
ਅੱਜ ਇੱਕ ਅੰਜਲੀ ਨਾਮ ਦੀ ਲੜਕੀ, ਜਿਸ ਦੀ ਏਜ 15 ਸਾਲ ਸੀ, ਉਹਦੀ ਡੈਥ ਹੋਈ ਹੈ। ਸਿਵਲ ਹਸਪੀਟਲ ਵਿੱਚੋਂ ਸਾਨੂੰ ਇਨਫੋਰਮੇਸ਼ਨ ਆਈ ਸੀ, ਜਿਸ ਤੇ ਅਸੀਂ ਪਤਾ ਕੀਤਾ ਤਾਂ ਉਹਦੀ ਜੋ ਇਲਾਜ ਵਾਸਤੇ ਅੱਗੇ ਡੀਐਮਸੀ ਲੈ ਗਏ ਸੀ।
ਜੀ।
ਡੀਐਮਸੀ ਤੋਂ ਡੈੱਡ ਬੋਡੀ ਮੋਰਚਰੀ ਵਿੱਚ ਰੱਖੀ ਗਈ ਹੈ।
ਜੀ ਜੀ।
ਡੈੱਡ ਬੋਡੀ ਨੂੰ ਵੀ ਅਸੀਂ ਚੈੱਕ ਕੀਤਾ ਆ ਔਰ ਇਹਨਾਂ ਦੇ ਘਰ ਤੋਂ ਵੈਰੀਫਾਈ ਕਰ ਰਹੇ ਹਾਂ।
ਜੀ ਜੀ।
ਕੁਝ ਹਾਲਾਤ ਸ਼ੱਕੀ ਜਾਪਦੇ ਆ, ਅਜੇ ਵੈਰੀਫਾਈ ਕਰ ਰਹੇ ਹਾਂ।
ਮੇਰੀ ਇਹ ਭਤੀਜੀ ਆ ਜੀ।
ਜੀ।
ਅਸੀਂ ਸਵੇਰੇ ਕੰਮ ਤੇ ਗਏ ਆ ਜੀ।
ਹਾਂਜੀ।
ਸਾਨੂੰ ਬਾਹਰੋਂ ਫੋਨ ਆਇਆ, ਕਹਿੰਦੇ ਤੁਹਾਡੀ ਲੜਕੀ ਬਹੁਤ ਜ਼ਿਆਦਾ ਠੀਕ ਨਹੀਂ ਆ, ਵੀ ਜਲਦੀ ਘਰ ਆਓ।
ਠੀਕ ਹੈ ਜੀ।
ਮੈਂ ਸਰ ਆਪਣੇ ਘਰ ਤੱਕ ਵੀ ਨਹੀਂ ਪਹੁੰਚਿਆ।
ਹਾਂਜੀ।
ਰਾਹ ਦੇ ਵਿੱਚ ਸਾਡੇ ਗੁਆਂਢੀ ਸਾਡੀ ਕੁੜੀ ਨੂੰ ਲੈ ਕੇ ਆ ਰਹੇ ਸੀ।
ਠੀਕ ਹੈ ਜੀ।
ਅਸੀਂ ਲੈ ਕੇ ਸਰ ਸਿਵਲ ਹਸਪੀਟਲ ਆਏ ਆ ਜੀ। ਉੱਥੋਂ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਬੱਚੀ ਨਹੀਂ ਬਚੀ, ਵੀ ਤੁਸੀਂ ਇਹਨੂੰ ਡੈਡ ਕਲੀਅਰ ਕਰਤਾ, ਡੈਡ ਕਲੀਅਰ ਕਰਤਾ।
ਡੈਡ ਕਲੀਅਰ ਕਰਤਾ, ਹਾਂਜੀ।
ਅਸੀਂ ਸਰ ਉੱਥੋਂ ਫਿਰ ਸਾਡਾ ਦਿਲ ਨਹੀਂ ਮੰਨਿਆ ਜੀ। ਅਸੀਂ ਇੱਕ ਆਪਣੇ ਪੂਰਾ ਕਰਨ ਵਾਸਤੇ ਅਸੀਂ ਆਪਣੀ ਬੇਟੀ ਨੂੰ ਉੱਥੋਂ ਉਠਾਇਆ, ਅਸੀਂ ਪਹਿਲਾਂ ਜੀ ਰੋੜੇ ਤੇ ਲੈ ਗਏ ਜੀ। ਡਾਕਟਰ ਅਰੋੜਾ ਕਹਿੰਦਾ ਵੀ ਤੁਸੀਂ ਇਹ ਬਚ ਸਕਦੀ ਹੈ, ਵੀ ਤੁਸੀਂ ਜਿੰਨਾ ਵੀ ਛੇਤੀ ਹੋਵੇ jalandhar ਲੈ ਨੂੰ ਲੁਧਿਆਣੇ ਲੈ ਜਾਓ ਡੀਐਮਸੀ।
ਲੁਧਿਆਣੇ ਲੈ ਜਾਓ, ਹਾਂਜੀ।
ਅਸੀਂ ਸਰ ਡੀਐਮਸੀ ਲੈ ਗਏ ਜੀ।
ਠੀਕ ਹੈ ਜੀ।
ਡੀਐਮਸੀ ਸਰ ਉੱਥੇ ਜਾ ਕੇ ਸਾਨੂੰ ਕਹਿੰਦੇ ਵੀ ਨਹੀਂ, ਤੁਹਾਡੀ ਬੱਚੀ ਬਚੀ ਨਹੀਂ ਆ, ਵੀ ਤੁਸੀਂ ਭਾਈ ਤੁਹਾਡੀ ਬੱਚੀ ਡੈਡ ਆ ਕਹਿੰਦੇ।
ਕੀ ਦੱਸਿਆ ਡਾਕਟਰ ਨੇ, ਡੈਥ ਦਾ ਕਾਰਨ ਕੀ ਦੱਸਿਆ?
ਡੈਡ ਦਾ ਮੈਨੂੰ ਕਾਰਨ ਨਹੀਂ ਸਰ ਦੱਸਿਆ ਐਵੇਂ ਮੈਂ ਦੇਖੋ ਮੈਂ ਝੂਠ ਕਿਉਂ ਬੋਲਾਂ ਜੀ।
ਕਿੰਨੇ ਸਾਲਾਂ ਦੀ ਹੈ?
ਕੁੜੀ ਵੀ ਸਾਡੀ 17 ਸਾਲ ਦੀ ਹੈ ਜੀ।
ਅੱਜ ਇੱਕ ਅੰਜਲੀ ਨਾਮ ਦੀ ਲੜਕੀ, ਜਿਸ ਦੀ ਏਜ 15 ਸਾਲ ਸੀ, ਉਹਦੀ ਡੈਥ ਹੋਈ ਹੈ। ਸਿਵਲ ਹਸਪੀਟਲ ਵਿੱਚੋਂ ਸਾਨੂੰ ਇਨਫੋਰਮੇਸ਼ਨ ਆਈ ਸੀ, ਜਿਸ ਤੇ ਅਸੀਂ ਪਤਾ ਕੀਤਾ ਤਾਂ ਉਹਦੀ ਜੋ ਇਲਾਜ ਵਾਸਤੇ ਅੱਗੇ ਡੀਐਮਸੀ ਲੈ ਗਏ ਸੀ।
ਜੀ।
ਡੀਐਮਸੀ ਤੋਂ ਡੈੱਡ ਬੋਡੀ ਮੋਰਚਰੀ ਵਿੱਚ ਰੱਖੀ ਗਈ ਹੈ।
ਜੀ ਜੀ।
ਡੈੱਡ ਬੋਡੀ ਨੂੰ ਵੀ ਅਸੀਂ ਚੈੱਕ ਕੀਤਾ ਆ ਔਰ ਇਹਨਾਂ ਦੇ ਘਰ ਤੋਂ ਵੈਰੀਫਾਈ ਕਰ ਰਹੇ ਹਾਂ।
ਜੀ ਜੀ।
ਕੁਝ ਹਾਲਾਤ ਸ਼ੱਕੀ ਜਾਪਦੇ ਆ, ਅਜੇ ਵੈਰੀਫਾਈ ਕਰ ਰਹੇ ਹਾਂ।